ਅਕਾਲੀ ਦਲ ਦੀ ਤੇ ਸੰਤ ਜਰਨੈਲ ਸਿੰਘ ਦੀ ਆਪਸ ਵਿੱਚ ਵਿਗੜ ਗਈ। ਤਿਰਾਸੀ ਦੇ ਵਿੱਚ ਉਹ ਤੇਜਾ ਸਿੰਘ ਸਮੁੰਦਰੀ ਹਾਲ ਛੱਡ ਕੇ ਨਵੰਬਰ ਦਸੰਬਰ ਚ ਅਕਾਲ ਤਖਤ ਸਾਹਿਬ ਤੇ ਚਲੇ ਗਏ।
ਹੂੰ।
ਅਪ੍ਰੈਲ ਦੇ ਵਿੱਚ ਤਾਂ ਇਹ ਇੱਕ ਦੂਜੇ ਦੇ ਖਿਲਾਫ ਖੜੇ ਨਜ਼ਰ ਆਏ। ਸੋ ਇਹ ਸਾਰਾ ਇੱਕ ਇਤਿਹਾਸ ਦਾ ਹਿੱਸਾ।
ਵਿਗੜਨ ਦਾ ਕਾਰਨ ਕੀ ਸੀਗਾ ਸਰ?
ਹਾਂਜੀ,
ਵਿਗੜਨ ਦਾ ਕਾਰਨ ਕੀ ਸੀ ਅਕਾਲੀ ਦਲ ਦੇ ਸੰਤ ਸਾਹਿਬ ਦੀ?
ਆਪਣੇ ਆਪ ਅੱਗੇ ਵਧਣ ਦੀ ਗੱਲ ਹੈ, ਰਾਜਨੀਤੀ ਦੇ ਵਿੱਚ ਆਪਣੀ ਕਹਾਣੀ ਹੈ। ਹੋਰ ਕੋਈ ਜਿਹੜੀ
ਲੇਕਿਨ ਉਹ ਤਾਂ ਧਰਮ ਦੇ ਪਾਸੇ ਗੱਲ ਕਰਦੇ ਸੀਗੇ, ਅਕਾਲੀ ਦਲ ਪਰਪੱਖ ਰਾਜਨੀਤਿਕ ਪਾਰਟੀ ਸੀ।
ਉਹ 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 ਨਹੀਂ, ਐਕਚੁਅਲੀ ਕੀ ਸੀ, ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਮੋਰਚਾ ਲੱਗਾ ਸੀ ਭਾਈ ਅਮਰੀਕ ਸਿੰਘ ਤੇ ਅਠਾਰਾਂ ਸਿੰਘ ਦੀ ਰਿਹਾਈ ਦਾ, ਨਾ ਕਿ ਧਾਰਮਿਕ ਮੰਗਾਂ ਦਾ।
ਜੀ, ਹੂੰ।
ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਸੀਂ ਕਪੂਰੀ ਦਾ ਮੋਰਚਾ ਐਸ ਵਾਈ ਐਲ ਲਈ ਜਿਹੜਾ ਲੱਗਾ ਉਹਨੂੰ ਬੰਦ ਕਰਕੇ ਇਹਨੂੰ ਜੁਆਇਨ ਕਰਾਂਗੇ।
ਹੂੰ। ਹੂੰ।
ਸੋ ਉਹ ਮੋਰਚੇ ਦੇ ਵਿੱਚ ਇਹਨਾਂ ਨੇ ਜਿੰਨੀਆਂ ਸਿੱਖ ਪੰਜਾਬ ਦੀਆਂ ਡਿਮਾਂਡ ਸੀ ਉਹਨੂੰ ਤੇ ਸਿੱਖ ਡਿਮਾਂਡ ਨੂੰ ਸ਼ਾਮਲ ਕਰਕੇ ਇਹਦਾ ਨਾਂ ਰੱਖਤਾ ਧਰਮਯੁੱਧ ਮੋਰਚਾ। ਤੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵੱਡੇ ਜਥੇ ਨਾਲ ਗ੍ਰਿਫਤਾਰੀ ਦੇ ਕੇ ਇਹ ਮੋਰਚਾ ਆਰੰਭ ਕਰ ਦਿੱਤਾ। ਉਸ ਮੋਰਚੇ ਦੇ ਵਿੱਚ ਜਿਹੜੇ ਆ ਫਿਰ ਹਾਲਾਤ ਜਿਹੜੇ ਆ ਨਾ, ਇਹ ਮਿਲੀਟੈਂਸੀ ਵਾਲੇ ਪਾਸੇ ਚਲਾ ਗਿਆ, ਇਨੋਸੈਂਟ ਲੋਕਾਂ ਦੀ ਕਿਲਿੰਗ ਹੋ ਗਈ, ਕਿਸੇ ਤੇ ਕੋਈ ਦੋਸ਼ ਲੱਗ ਗਿਆ, ਕਿਸੇ ਤੇ ਕੋਈ ਦੋਸ਼ ਲੱਗਾ, ਇਹਦੇ ਨਾਲ ਜਿਹੜਾ ਕੰਮ ਖਰਾਬ ਹੋਇਆ।
ਹਾਂ।